ਸਤਿ ਸ਼੍ਰੀ ਅਕਾਲ ਜੀ ਕਿਸਾਨ ਭਰਾਓ, ਅੱਜ ਦੀ ਵੀਡੀਓ 'ਚ ਆਪਾਂ ਗੱਲ ਕਰਨੀ ਹੈ ਜੀ ਤੂੜੀ ਦੇ ਰੇਟਾਂ ਦੀ ਤੇ ਨਾਲ ਗੱਲ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ ਤੂੜੀ ਦੇ ਰੇਟ ਵਧਣਗੇ ਜਾਂ ਨਹੀਂ, ਇਹਦੇ ਬਾਰੇ ਪੂਰੀ ਵਿਚਾਰ ਆਪਾਂ ਅੱਗੇ ਕਰਾਂਗੇ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਬੈਲ ਵਾਲਾ ਬਟਨ ਜਰੂਰ ਦਬਾ ਲਿਓ ਤੇ ਕਮੈਂਟ ਕਰਕੇ ਆਪਣੇ ਏਰੀਆ ਦੇ ਰੇਟ ਜਰੂਰ ਸਾਂਝੇ ਕਰਿਆ ਕਰੋ। ਸੋ ਗੱਲ ਕਰਦੇ ਹਾਂ ਜੀ ਤੂੜੀ ਦੇ ਰੇਟ ਕੀ ਰਹਿਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਜਿਸ ਤਰ੍ਹਾਂ ਆਪਾਂ ਨੂੰ ਪਤਾ ਹੀ ਹੈ ਕਿ ਰੇਟ ਜਿਹੜੇ ਉੱਥੇ ਦੇ ਉੱਥੇ ਖੜ੍ਹੇ ਆ। ਸੋ ਜਿੰਨਾ ਵੀ ਤੂੜੀ ਸਟਾਕ ਕਰਕੇ ਰੱਖੀ ਆ, ਉਹਨਾਂ ਹਜੇ ਤੱਕ ਨਹੀਂ ਵੇਚੀ, ਸਾਰੇ ਉਡੀਕ ਕਰ ਰਹੇ ਆ ਵੀ ਕਦੋਂ ਰੇਟ ਵਧੂਗਾ ਤੇ ਤੂੜੀ ਵੇਚਾਂਗੇ। ਸੋ ਜਿੰਨਾ ਤੂੜੀ ਵੇਚਣੀ ਆ, ਉਹ ਆਉਣ ਵਾਲੇ ਜਿਹੜੇ ਦਿਨ ਆ ਸਿਆਲੀ ਦਿਨ, ਉਹਨਾਂ ਦੇ ਵਿੱਚ ਰੇਟ ਜ਼ਰੂਰ ਜਿਹੜੇ 100-50 ਰੁਪਏ ਵਧਣਗੇ। ਜਦੋਂ ਵੀ ਰੇਟ ਵਧਿਆ, 50 ਵਧਿਆ, 100 ਵਧਿਆ, ਨਾਲ ਦੀ ਨਾਲ ਤੂੜੀ ਵੇਚ ਦੇਣੀ ਚਾਹੀਦੀ ਹੈ। ਇਸ ਤੋਂ ਵੱਧ ਰੇਟ ਨਹੀਂ ਜੇ ਹੋਣਾ। ਅਤੇ ਇੱਕ ਵਾਰੀ ਰੇਟ ਜ਼ਰੂਰ 100-50 ਰੁਪਏ ਵਧਣਾ ਵਾ ਜਦੋਂ ਸਿਆਲੀ ਦਿਨ ਆਏ, ਅਤੇ ਉਦੋਂ ਤੁਸੀਂ ਜਿਹੜੀ ਆਪਣੀ ਤੂੜੀ ਵੇਚ ਸਕਦੇ ਜੀ। ਅਤੇ ਹੁਣ ਜੇ ਰੇਟਾਂ ਦੀ ਗੱਲ ਕਰ ਲਈਏ ਤਾਂ ਤੂੜੀ ਜਿਹੜੀ ਆ ਸਾਡੇ ਕਪੂਰਥਲੇ ਏਰੀਏ ਦੇ ਵਿੱਚ ਜਿਹੜੀ ਆ ਉਹ 350 ਤੋਂ 375 ਦੇ ਵਿੱਚ ਵਿੱਚ ਵਿਕ ਰਹੀ ਆ। ਅਤੇ ਤਰਨ ਤਾਰਨ ਦੇ ਵਿੱਚ ਤੂੜੀ ਜਿਹੜੀ ਆ 410 ਰੁਪਏ ਵਿਕੀ ਜੀ। ਅਤੇ ਸਾਡੇ ਇੱਧਰ ਬਟਾਲਾ ਵਿੱਚ ਤੂੜੀ ਜਿਹੜੀ ਆ ਉਹ 300 ਦੇ 90 ਰੁਪਏ ਤੂੜੀ ਦਾ ਰੇਟ ਉੱਥੇ ਰਿਹਾ ਜੀ। ਅੱਗੇ ਕੋਟਕਪੂਰੇ ਦੀ ਗੱਲ ਕਰ ਲਈਏ, ਉੱਥੇ ਤੂੜੀ 360 ਰੁਪਏ ਵਿਕੀ ਆ। ਅੱਗੇ ਸ਼੍ਰੀ ਅੰਮ੍ਰਿਤਸਰ, ਉੱਥੇ ਤੂੜੀ ਦਾ ਰੇਟ 420 ਰੁਪਏ ਰਿਹਾ ਜੀ। ਅੱਗੇ ਗੱਲ ਕਰਦੇ ਹਾਂ ਜੀ ਇੱਧਰ ਪੱਟੀ ਏਰੀਏ ਦੀ, ਇੱਥੇ ਤੂੜੀ ਜਿਹੜੀ ਆ ਉਹ 340 ਰੁਪਏ ਵਿਕੀ ਆ। ਸੋ ਕੁੱਲ ਮਿਲਾ ਕੇ ਜੇ ਆਪਾਂ ਗੱਲ ਕਰ ਲਈਏ ਤੇ ਤੂੜੀ ਜਿਹੜੀ ਆ ਉਹ 400 ਤੋਂ ਵੱਧ ਕਿਤੇ ਵੀ ਨਹੀਂ ਹੈਗੀ। ਸੋ ਜਿਹੜੇ ਵੱਡੇ ਸ਼ਹਿਰ ਆ, ਉੱਥੇ 10 ਰੁਪਏ ਰੇਟ ਵੱਧ ਵਾ, ਬਾਕੀ ਜਿਹੜਾ 400 ਰੁਪਏ ਦੀ ਤੂੜੀ ਵਿਕ ਰਹੀ ਆ। ਸੋ ਤੂੜੀ ਦਾ ਇਸ ਵਾਰੀ ਜਿਹੜਾ ਵਾ ਉਹ ਮੰਦਾ ਹੀ ਚੱਲੀ ਜਾਂਦਾ ਅਜੇ ਤਾਈਂ। ਅਤੇ ਅੱਗੇ ਕੋਈ ਨਵੀਂ ਅਪਡੇਟ ਆਉਂਦੀ ਆਪਾਂ ਤੁਹਾਡੇ ਤੱਕ ਜ਼ਰੂਰ ਸ਼ੇਅਰ ਕਰਾਂਗੇ। ਧੰਨਵਾਦ ਜੀ।